ਇਹਨਾਂ ਮੰਤਰੀਆਂ ਨੂੰ, ਸੰਤਰੀਆਂ ਨੂੰ ਮਾੜੀ ਮੋਟੀ ਅਕਲ ਚਾਹੀਦੀ ਹੈ। ਜੇਕਰ ਇਹਨਾਂ ਨੂੰ ਪ੍ਰਗਟ ਸਿੰਘ ਜੀ ਨੇ ਕਿਹਾ ਸੀ, ਸਿੱਖਿਆ ਮੰਤਰੀ ਨੇ, ਵੀ ਤੁਸੀਂ ਇਹ ਕੰਡਕਟ ਕਰਾਓ 100 ਦਿਨਾਂ ਦੇ ਅੰਦਰ, ਪਰ ਜੇ ਕਿਹਾ ਸੀ, ਉਹਨਾਂ ਨੇ ਮੰਨਿਆ ਨਹੀਂ, ਤਾਂ ਇਹਨਾਂ ਨੂੰ ਆਪਣੀ ਅਫਸਰਸ਼ਾਹੀ ਉੱਥੇ ਵਿਖਾਣੀ ਚਾਹੀਦੀ ਸੀ। ਸਰਕਾਰੀ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਲੱਗਣਾ ਤੇ ਕੀ ਤੁਹਾਨੂੰ ਲੱਗਦਾ ਕਿ ਉਸ ਬੰਦੇ ਦੀ ਇੰਟਰਵਿਊ ਨਹੀਂ ਹੋਣੀ ਚਾਹੀਦੀ? ਇੰਟਰਵਿਊ ਤੋਂ ਬਾਅਦ ਤੁਸੀਂ ਵੇਖੋ ਕਿ ਉਸ ਬੰਦੇ ਨੇ PhD ਕੀਤੀ ਹੈ ਕਿ ਨਹੀਂ ਕੀਤੀ। ਤੁਸੀਂ ਇਹ ਦੋਵੇਂ ਚੀਜ਼ਾਂ ਨੂੰ ਇੱਕੋ ਤੱਕੜੀ 'ਚ ਰੱਖ ਲਿਆ। ਜੇ ਕਿਸੇ ਆਮ ਪ੍ਰਾਈਵੇਟ ਕਾਲਜ, ਏਡਡ ਕਾਲਜ ਦੇ ਵਿੱਚ ਐਡਹੌਕ ਤੇ, ਕੰਟਰੈਕਟ ਤੇ ਜਾਂ ਰੈਗੂਲਰ ਭਰਤੀ ਨਿਕਲਦੀ ਹੈ, ਉਹਦੇ ਵਿੱਚ 5-7 ਬੰਦੇ ਬਹਿੰਦੇ ਨੇ, ਤੇ ਕੋਈ ਜ਼ਿਆਦਾ ਨਹੀਂ ਤਾਂ 20-25 ਮਿੰਟ ਤਾਂ ਇੱਕ ਬੰਦੇ ਦੀ ਇੰਟਰਵਿਊ ਲੈਂਦੇ ਨੇ। ਸੋ ਇਹ ਵਰਤਾਰਾ ਐਵੇਂ ਕੰਮ ਕੀਤਾ। ਸਰਕਾਰ ਨੂੰ ਚਾਹੀਦੀਆਂ ਸਨ ਵੋਟਾਂ, ਸਮਾਂ ਰਹਿ ਗਿਆ ਸੀ ਥੋੜਾ ਅਸੈਂਬਲੀ ਇਲੈਕਸ਼ਨ ਦੇ ਵਿੱਚ। ਹੁਣ ਜੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਪਤਾ ਹੈ ਵੀ ਅਸੀਂ ਨਿਯੁਕਤੀ ਪੱਤਰ ਦੇਣ ਲੱਗੇ ਹਾਂ ਜਾਂ ਫੈਸਲਾ ਲਿਆ ਹੈ, ਕਿ ਸੀਐਮ ਭਗਵੰਤ ਮਾਨ ਜੀ ਤੋਂ ਬਿਨਾਂ ਲੈ ਲਿਆ ਹੋਏਗਾ? ਇਹ ਮਨਾ ਵੀ ਕਰ ਸਕਦੇ ਸੀ। ਬੇਸ਼ੱਕ ਇਹਨਾਂ ਦਾ ਨੁਕਸਾਨ ਜਿੰਨਾ ਹੁਣ ਹੋਇਆ, ਓਨਾ ਨਾ ਹੁੰਦਾ। ਪੇਪਰ ਪਾਸ ਹੋਇਆ ਸੀ ਵੀ ਹਾਂ ਰਿਟ ਪੈ ਗਈ ਆ, ਪਹਿਲਾਂ ਵੀ ਕਈਆਂ ਪੇਪਰਾਂ 'ਚ ਐਵੇਂ ਹੋਇਆ, ਉਦੋਂ ਦੁੱਖ ਘੱਟ ਲੱਗਣਾ ਸੀ। ਇਹ ਜੇ ਬਦਲਾਅ ਵਾਲੀ ਸਰਕਾਰ ਸੀ ਨਾ, ਇਹ ਕਹਿੰਦੇ ਜੀ ਅਸੀਂ ਕਰਾਂਗੇ ਭਰਤੀਆਂ ਰੱਦ, ਕਿਉਂਕਿ ਤੁਹਾਨੂੰ ਤੇ ਪਤਾ ਨਹੀਂ ਲੱਗਾ, ਲੇਕਿਨ ਸਾਨੂੰ ਪਤਾ ਹੈ ਕਿ ਤੁਸੀਂ UGC ਦੀਆਂ ਗਾਈਡਲਾਈਨਸ ਦੇ ਵਿਰੁੱਧ ਜਾਂ ਉਸ ਤੋਂ ਬਿਨਾਂ ਤੁਸੀਂ ਇਹ ਭਰਤੀਆਂ ਕਰਨ ਡਏ ਹੋ। ਸਾਡੀ ਸਰਕਾਰ ਤੇ ਸੱਚੀ ਸੁੱਚੀ ਹੈ, ਅਸੀਂ ਤੇ ਵਧੀਆ ਮੰਤਰੀ ਹੈਗੇ ਆ, ਅਸੀਂ ਕਰਨੇ ਆ ਰੱਦ, ਅਸੀਂ ਲਵਾਂਗੇ ਪੇਪਰ ਦੁਬਾਰਾ। ਨਾਲ ਦੀ ਨਾਲ ਅਨਾਉਂਸਮੈਂਟ ਕਰ ਦਿੰਦੇ ਵੀ ਚਲੋ ਪੇਪਰ ਲਿਆ, ਪਿਛਲੀ ਸਰਕਾਰ ਦੀ ਗਲਤੀ ਹੈ, ਅਸੀਂ ਸੁਧਾਰਾਂਗੇ, ਅਸੀਂ ਵਧੀਆ ਤਰੀਕੇ ਨਾਲ PPSC ਦੇ ਅਕੋਰਡਿੰਗ, UGC ਦੇ ਅਕੋਰਡਿੰਗ ਅਸੀਂ ਪੇਪਰ ਲਵਾਂਗੇ। ਸਾਰਿਆਂ ਨੇ ਸ਼ਾਬਾਸ਼ੀ ਦੇਣੀ ਸੀ। ਉਹਨਾਂ ਨੇ ਬਸ ਇਹ ਵੇਖਣਾ ਕਿ ਸਾਨੂੰ ਆਉਣ ਵਾਲੇ ਮਹੀਨੇ, ਸਾਲ ਜਾਂ 6 ਮਹੀਨੇ ਦੇ ਵਿੱਚ ਕਿਹੜੀ ਚੀਜ਼ ਤੋਂ ਕੀ ਫਾਇਦਾ ਮਿਲਦਾ। ਦੁਨੀਆ ਜਾਏ, ਵੋਟਰ ਜਾਣ ਢੱਠੇ ਖੂਹ 'ਚ। ਵਿੱਚ ਤੇ ਕਈ ਸੰਤਾਪ ਹੀ ਹੰਢਾਣ ਡਏ ਨੇ ਜਿਹੜੇ 15-15, 18-18 ਸਾਲਾਂ ਤੋਂ ਐਡਹੌਕ ਤੇ ਤੇ ਗੈਸਟ ਫੈਕਲਟੀ ਵਾਲੇ 3-3, 4-4 ਮਹੀਨੇ ਘਰ ਰਿਲੀਵ ਕਰ ਦਿੰਦੇ ਨੇ ਵੀ ਤੁਸੀਂ ਜਾਓ, ਫਿਰ ਬੁਲਾ ਲਾਂਗੇ। ਜਿਵੇਂ ਦਿਹਾੜੀ ਤੇ ਬੰਦੇ ਬੁਲਾਈਦੇ ਨੇ, ਐਵੇਂ ਕਾਲਜਾਂ ਦੇ ਵਿੱਚ ਪ੍ਰੋਫੈਸਰ ਸੱਦੇ ਜਾਂਦੇ ਨੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਤੇ ਉਮੀਦ ਉਹਨਾਂ ਤੋਂ ਇਹ ਕੀਤੀ ਜਾਂਦੀ ਏ ਵੀ ਤੁਸੀਂ ਇਹਨਾਂ ਨੂੰ ਵੱਡੇ ਅਫਸਰ ਬਣਾ ਦਿਓ। ਪ੍ਰੋਫੈਸਰਾਂ ਨੂੰ ਆਪਣੀ ਤਨਖਾਹ ਦਾ ਪਿਆ ਹੁੰਦਾ ਵੀ ਅਗਲੇ ਮਹੀਨੇ ਖਰੇ ਪੈਣੀ ਹੈ ਕਿ ਨਹੀਂ। ਸਕੇ ਤੁਹਾਡੇ ਹੈਗੇ ਨੇ ਉਹ 2-2.5 ਮਹੀਨੇ ਤੱਕ, ਜਦੋਂ ਚੋਣਾਂ ਦਾ ਪ੍ਰਚਾਰ ਹੁੰਦਾ, ਫਿਰ ਤੇ ਤੁਹਾਨੂੰ ਗਲ ਨਾਲ ਲਾ ਲਾ ਕੇ, ਜੱਫੀਆਂ ਪਾ ਪਾ ਕੇ ਕਹਿਣਗੇ, ਤੂੰ ਹੀ ਮੇਰਾ ਭਰਾ ਏ, ਤੂੰ ਹੀ ਮੇਰੀ ਭੈਣ ਏ, ਸਤਿ ਸ੍ਰੀ ਅਕਾਲ ਮਾਤਾ ਜੀ, ਸਤਿ ਸ੍ਰੀ ਅਕਾਲ ਬਜ਼ੁਰਗੋ। ਹੁਣ ਤੇ ਪੰਜਾਬ ਵਾਸੀਆਂ ਨੇ ਬੜੀ ਮੁਸ਼ਕਲ ਨਾਲ ਬਦਲਾਅ ਵਾਲੀ ਸਰਕਾਰ ਲਿਆਂਦੀ ਸੀ। ਹੁਣ ਤੇ ਫਿਰ ਨਾ ਨਾ ਕਰਦਿਆਂ ਕੋਈ ਆਹੀ ਤਿੰਨ ਚਾਰ ਆਪਸ਼ਨਾਂ ਹੈਗੀਆਂ ਨੇ ਔਰ ਉਹ ਸਾਡੇ ਸਾਹਮਣੇ ਨੇ ਵੀ ਕਿਹੜੇ ਰੰਗ ਦੀ ਸਰਕਾਰ ਅੱਗੋਂ ਆਉਣੀ ਹੈ। ਲੈ ਜਿਹੜੀ ਮਰਜ਼ੀ ਆਈਏ, ਇਹੋ ਜਿਹੇ ਕਾਰਨਾਮੇ ਹੁੰਦੇ ਹੀ ਰਹਿਣੇ ਨੇ। ਕਿਸੇ ਵੀ ਨੌਜਵਾਨ ਦੀ ਕਿੰਨੀ ਮਿਹਨਤ ਲੱਗਦੀ ਏ ਕਿਸੇ ਨੌਕਰੀ ਨੂੰ ਲੈਣ ਦੇ ਵਿੱਚ, ਖਾਸ ਕਰਕੇ ਜੇਕਰ ਉਹ ਸਰਕਾਰੀ ਨੌਕਰੀ ਹੋਵੇ ਤੇ ਬੜੀ ਲੰਬੀ ਲਾਈਨ ਹੁੰਦੀ ਏ। ਕਿਸੇ ਵੀ ਮਹਿਕਮੇ ਦੇ ਵਿੱਚ ਨੌਕਰੀ ਹੋ, 50 ਪੋਸਟਾਂ ਨਿਕਲਦੀਆਂ ਨੇ ਤੇ ਲੱਖ ਲੱਖ, 2-2 ਲੱਖ ਬੰਦਾ ਅਪਲਾਈ ਕਰ, ਇਸ ਤੋਂ ਵੀ ਵੱਧ ਹੋ ਸਕਦੇ ਨੇ। ਤੇ ਜਿਹੜੀ ਸਰਕਾਰ ਨਿਯੁਕਤੀ ਪੱਤਰ ਵੰਡਦੀ ਏ ਵੱਡੇ ਵੱਡੇ ਸਮਾਰੋਹ ਕਰਕੇ, ਕੀ ਉਹ ਹੁਣ ਉਹਨਾਂ ਨੌਜਵਾਨਾਂ ਦੇ ਘਰਾਂ 'ਚ ਜਾਏਗੀ ਜਿਹੜੇ ਪਹਿਲਾਂ ਨਿਯੁਕਤੀ ਪੱਤਰ ਦਿੱਤੇ ਨੇ, ਉਹਨਾਂ ਨੂੰ ਵਾਪਸ ਲੈਣ ਦੇ ਲਈ? ਗੱਲ ਸ਼ੁਰੂ ਹੁੰਦੀ ਏ ਕਾਂਗਰਸ ਦੀ ਸਰਕਾਰ ਤੋਂ, ਜਦੋਂ ਇਹ ਸਾਰਾ ਮਾਮਲਾ ਸ਼ੁਰੂ ਹੁੰਦਾ ਹੈ ਕਿ 1158 ਜਿਹੜੀਆਂ ਪੋਸਟਾਂ ਨੇ ਉਹ ਭਰਨੀਆਂ ਨੇ ਕਾਲਜਾਂ ਦੇ ਵਿੱਚ। ਇਹਦੇ ਲਈ ਅਸਲ ਜ਼ਿੰਮੇਵਾਰ ਹੈ ਕੌਣ? ਸਭ ਤੋਂ ਪਹਿਲਾਂ ਤੇ ਆਪਾਂ ਵੇਖਾਂਗੇ ਵੀ ਉਦੋਂ ਸਰਕਾਰ ਕਿਹਦੀ ਸੀ। ਕਾਂਗਰਸ ਦੀ ਸਰਕਾਰ ਸੀ ਤੇ ਮੁੱਖ ਮੰਤਰੀ ਸੀਐਮ ਕੌਣ ਸਨ ਜੀ? ਚਰਨਜੀਤ ਸਿੰਘ ਚੰਨੀ ਸਾਹਿਬ। ਉਹਨਾਂ ਦੀ ਸਰਕਾਰ ਸੀ, ਜਿੰਨੇ ਵੀ ਸਮਾਂ ਰਹੀ, 3 ਮਹੀਨੇ, 2.5 ਮਹੀਨੇ, 3.5 ਮਹੀਨੇ। ਹੁਣ ਮੁੱਖ ਮੰਤਰੀ ਸਾਹਿਬ ਤੋਂ ਬਿਨਾਂ ਤਾਂ ਇਹ ਪੋਸਟਾਂ ਆ ਨਹੀਂ ਗਈਆਂ ਵੀ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕਾਲਜਾਂ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਲਾਉਣ ਜਾ ਰਹੇ ਹਾਂ, ਨਾਲੇ ਲਾਇਬ੍ਰੇਰੀਅਨ, ਤੇ ਉਹਨਾਂ ਵਾਸਤੇ ਆਪਾਂ ਇਹ ਜਿਹੜਾ ਹੱਥਕੰਡੇ ਨੇ ਅਪਣਾ ਰਹੇ ਹਾਂ ਵੀ ਇੱਕ ਤੇ UGC ਬਾਹਰ ਕੱਢ ਦਿੱਤੀ ਹੈ, ਇੱਕ PPSC ਤੋਂ ਲੈਣਾ ਸੀ ਪੇਪਰ, ਉਹਦੇ ਤੋਂ ਨਹੀਂ ਲੈ ਰਹੇ ਆਪਾਂ, ਮਹਿਕਮੇ ਵੱਲੋਂ ਭਰਤੀ ਕਰ। ਦੂਜੇ ਨੰਬਰ ਤੇ ਜਿਹੜੇ ਐਜੂਕੇਸ਼ਨ ਮਿਨਿਸਟਰ ਸਨ ਉਦੋਂ, ਉਹ ਸਨ ਆਪਣੇ ਹਾਕੀ ਖਿਡਾਰੀ ਸਰਦਾਰ ਪ੍ਰਗਟ ਸਿੰਘ ਜੀ। ਇਹ ਹੋ ਗਏ ਜੀ ਉਦੋਂ ਕੈਬਨਿਟ ਮੰਤਰੀ ਕਹਿ ਲਓ ਜਾਂ ਐਜੂਕੇਸ਼ਨ ਮਿਨਿਸਟਰ, ਸਿੱਖਿਆ ਮੰਤਰੀ ਪੰਜਾਬ ਦੇ। ਇਹਨਾਂ ਦੇ ਧਿਆਨ 'ਚ ਇੱਕ ਵਾਰੀ ਗੱਲ ਆਈ ਹੋਣੀ ਹੈ, ਦੋ ਵਾਰੀ ਆਈ ਹੋਣੀ ਹੈ, ਸਾਰਾ ਮੁੱਦਾ ਤੇ ਫਿਰ ਇਹਨਾਂ ਨੇ ਸਾਂਭਿਆ। ਹੁਣ ਇਹ ਮੁਨਕਰ ਨਹੀਂ ਹੋ ਸਕਦੇ, ਕਿਵੇਂ ਜਵਾਬ ਦੇਣਗੇ? ਅਜੇ ਇਹਨਾਂ ਦਾ ਸੋਸ਼ਲ ਮੀਡੀਆ ਮੈਂ ਨਹੀਂ ਖੰਗਾਲਿਆ ਵੀ ਕੀ ਕੀ ਇਹਨਾਂ ਨੇ ਵਿਚਾਰ ਪ੍ਰਗਟ ਕੀਤੇ ਨੇ। ਤੀਜੇ ਨੰਬਰ ਤੇ ਜਿਹੜਾ ਬੰਦਾ ਆਉਂਦਾ ਹੈ, ਉਹ ਅਧਿਕਾਰੀ ਹੈ ਬਹੁਤ ਵੱਡਾ, IAS ਅਫਸਰ ਪੂਰਾ, ਯਾਨੀ ਕਿ ਸਤਿਕਾਰਤ ਇੱਕ ਅਫਸਰ ਨੇ। BBMB ਦੇ ਮਾਮਲੇ ਦੇ ਵਿੱਚ ਵੀ ਪੂਰੀ ਹਿੱਕ ਡਾਹ ਕੇ ਖੜ ਗਏ ਸੀ ਉਹ। ਉਦੋਂ ਬਾਅਦ ਉਹਨਾਂ ਨੂੰ ਸਿੱਖਿਆ ਦਾ ਮਹਿਕਮਾ ਸ਼ਾਇਦ ਇਸੇ ਕਰਕੇ ਦਿੱਤਾ ਗਿਆ ਵੀ ਇਹਦੇ ਵਿੱਚ ਵੀ ਸੁਧਾਰ ਕਰ ਦਿਓ। ਕਿਸੇ ਵੀ ਸਟੇਟ ਦੇ ਸੀਐਮ ਨੂੰ ਹੁਣ ਸਾਰੀਆਂ ਬਰੀਕੀਆਂ ਥੋੜਾ ਪਤਾ ਹੁੰਦੀਆਂ ਨੇ। ਮੈਂ ਨਹੀਂ ਕਹਿੰਦਾ ਕਿ ਇਹ ਬਾਹਰ ਨੇ, ਜਵਾਬਦੇਹੀ ਸਭ ਤੋਂ ਵੱਡੀ ਇਹਨਾਂ ਦੀ, ਦੂਜੇ ਨੰਬਰ ਤੇ ਇਹਨਾਂ ਦੀ। ਇੱਕ ਜਿਵੇਂ ਕੋਈ ਮਿਨਿਸਟਰ ਹੈ, ਕੈਬਨਿਟ ਮੰਤਰੀ ਹੈ, ਚਾਹੇ ਉਹ ਸਿੱਖਿਆ ਮੰਤਰੀ ਹੈ, ਚਾਹੇ ਹੈਲਥ ਮਿਨਿਸਟਰ ਹੈ, ਇਹ ਮਿਨਿਸਟਰ ਨੇ, ਇਹਨਾਂ ਨੂੰ ਅੱਗੇ ਬਰੀਕੀਆਂ ਤੇ ਨਹੀਂ ਨਾ ਪਤਾ ਵੀ ਕੋਈ ਕੰਮ ਕਿਵੇਂ ਹੋਣਾ ਹੈ। ਉਹਦੇ ਲਈ ਫਿਰ ਸਕੱਤਰ ਹੁੰਦੇ ਨੇ ਅੱਗੇ, ਸੈਕਟਰੀ ਸਾਹਿਬ ਹੁੰਦੇ ਨੇ, ਜਿਹੜੇ ਬਹੁਤ ਵੱਡੇ IAS ਅਧਿਕਾਰੀ ਹੁੰਦੇ ਨੇ। ਇਸ ਮਾਮਲੇ ਦੇ ਵਿੱਚ ਜਦੋਂ ਹੁਣ ਪ੍ਰਗਟ ਸਿੰਘ ਜੀ ਨੇ ਕਹਿ ਤਾ ਵੀ ਆਪਾਂ ਪੋਸਟਾਂ ਕੱਢਣੀਆਂ ਤੇ ਆਪਾਂ 100 ਦਿਨਾਂ ਦੇ ਵਿੱਚ ਕੰਪਲੀਟ ਕਰਨੀਆਂ, ਇਹ ਗੱਲ ਯਾਦ ਰੱਖਿਓ। ਉਹ ਸਨ ਜੀ ਕ੍ਰਿਸ਼ਨ ਕੁਮਾਰ, ਠੀਕ ਹੈ, ਇਹ IAS ਅਫਸਰ, ਠੀਕ। ਇਹਨਾਂ ਨੇ ਫਿਰ ਸਾਰਾ ਇਹ ਮਤਲਬ ਕਿ ਆਰਗੇਨਾਈਜ਼ ਕਰਨਾ ਸੀ, ਪੇਪਰ ਦੀ ਐਡਵਰਟੀਜ਼ਮੈਂਟ ਤੋਂ ਲੈ ਕੇ ਸਾਰਾ ਭਰਤੀ ਕਰਾਉਣ ਤੱਕ, ਕਿਉਂਕਿ ਐਜੂਕੇਸ਼ਨ ਦੇ, ਸਿੱਖਿਆ ਦੇ ਚੀਫ ਯਾਨੀ ਕਿ ਸੈਕਟਰੀ ਸਾਹਿਬ ਸਨ। ਐਵੇਂ ਹਰੇਕ ਮਹਿਕਮਿਆਂ ਦੇ ਹੁੰਦੇ ਨੇ। ਸੋ ਇਹ ਵਰਤਾਰਾ ਐਵੇਂ ਕੰਮ ਕੀਤਾ। ਸਰਕਾਰ ਨੂੰ ਚਾਹੀਦੀਆਂ ਸਨ ਵੋਟਾਂ, ਸਮਾਂ ਰਹਿ ਗਿਆ ਸੀ ਥੋੜਾ ਅਸੈਂਬਲੀ ਇਲੈਕਸ਼ਨ ਦੇ ਵਿੱਚ। ਇਸ ਕਰਕੇ ਜਿਹੜੀਆਂ ਇਹਨਾਂ ਪੋਸਟਾਂ ਦੇ ਆਲੇ ਦੁਆਲੇ ਇੱਕ ਚੀਜ਼ ਘੁੰਮਦੀ ਹੈ, ਉਹ ਹੈਗੀ ਹੈ ਕਿ 100 ਡੇਜ਼, ਕਿ 3 ਕੁ ਮਹੀਨਿਆਂ ਦੇ ਵਿੱਚ ਇਹ ਸਾਰੀ ਪ੍ਰੋਸੈਸ ਆਪਾਂ ਖਤਮ ਕਰਨੀ ਹੈ, ਤਾਂ ਕਿ ਪਤਾ ਲੱਗ ਜੇ ਵੀ ਸਰਕਾਰ ਨੇ 1150 ਦੇ ਕਰੀਬ ਸਰਕਾਰੀ ਕਾਲਜਾਂ 'ਚ ਪੋਸਟਾਂ ਕੱਢ ਦਿੱਤੀਆਂ ਨੇ। ਜਦੋਂ ਇਹ ਪੋਸਟਾਂ ਨਿਕਲਦੀਆਂ ਨੇ ਤੇ ਜਿਹੜੇ ਕੁਝ ਜਾਗਰੂਕ ਬੰਦੇ ਸੀ, ਉਹਨਾਂ ਨੇ ਉਦੋਂ ਤੋਂ ਹੀ ਰਿਟਾਂ ਪਟੀਸ਼ਨਾਂ ਪਾਣੀਆਂ ਸ਼ੁਰੂ ਕੀਤੀਆਂ ਸੀ ਵੀ ਇਹ ਤੁਸੀਂ ਰੂਲਸ ਤੋਂ ਬਿਨਾਂ UGC ਨੂੰ ਲਾਂਭੇ ਕਰਕੇ ਲੈ ਰਹੇ ਹੋ, ਇਹ ਤੁਹਾਡੇ ਲਈ ਠੀਕ ਨਹੀਂ ਹੈ। ਚਾਹੇ ਉਹਦੇ ਵਿੱਚ ਗੈਸਟ ਫੈਕਲਟੀ ਵਾਲੇ ਨੇ, ਚਾਹੇ ਕੋਈ ਕੰਟਰੈਕਟ ਵਾਲੇ ਨੇ, ਚਾਹੇ ਕਿੰਨਾ ਦੀ ਏਜ ਲੰਘ ਗਈ ਸੀ ਉਹ ਵਾਲੇ ਹੋਣ, ਵੱਡੀ ਗੱਲ ਇਹਦੇ ਵਿੱਚ ਇਹ ਹੈ ਕਿ ਉਸ ਸਮੇਂ ਇਹਨਾਂ ਸਾਰਿਆਂ ਦੀ ਗੱਲ ਹੈ ਜਿਹੜੀ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਸੰਧੂ, ਉਹਨਾਂ ਨਾਲ ਗੱਲ ਹੁੰਦੀ ਹੈ ਤੇ ਉਹ ਵਾਰ-ਵਾਰ ਕਹਿੰਦੇ ਰਹੇ ਵੀ ਤੁਸੀਂ UGC ਦੀਆਂ ਜਿਹੜੀਆਂ ਗਾਈਡਲਾਈਨਸ ਨੇ, UGC ਕੀ ਹੈ? ਯੂਨੀਵਰਸਿਟੀਆਂ ਦੀ ਇਹ ਯੂਨੀਵਰਸਿਟੀ ਹੈ, ਤੇ ਤੁਸੀਂ ਇਹ ਪੰਜਾਬ ਦੇ ਕਾਲਜਾਂ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਭਰਤੀ ਕਰ ਰਹੇ ਹੋ। ਉਹ ਵਾਰ-ਵਾਰ ਕਹਿ ਰਹੇ ਨੇ ਵੀ ਇਹਦੀਆਂ ਗਾਈਡਲਾਈਨਸ ਤੋਂ ਤੁਸੀਂ ਲਾਂਭੇ ਹੋ ਕੇ ਨਾ ਚੱਲੋ। ਦੂਜੀ ਇਹ ਭਰਤੀ ਜਿਹੜੀ ਹੈ ਬਹੁਤ ਵੱਡੀ ਭਰਤੀ ਹੈ। ਸਰਕਾਰੀ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਲੱਗਣਾ ਵੱਡੀ ਗੱਲ ਹੈ, ਗਜ਼ਟਡ ਪੋਸਟ ਹੁੰਦੀ ਹੈ, ਇਹਨੂੰ PPSC ਲਏਗੀ। ਫਿਰ ਇਹ UGC ਨੂੰ ਵੀ ਤੁਸੀਂ ਅੱਖੋਂ ਪਰੋਖੇ ਕੀਤਾ ਤੇ ਜਿਹੜੀ PPSC ਹੈ, ਪੰਜਾਬ ਪਬਲਿਕ ਸਰਵਿਸ ਕਮਿਸ਼ਨ, ਤੇ PCS ਦਾ ਪੇਪਰ ਜਿਹੜੇ ਜਾਂ PCS rank ਦੇ ਜਿਹੜੇ ਪੇਪਰ ਨੇ ਉਹ PPSC conduct ਕਰਾਉਂਦੀ ਹੈ, ਹੈੱਡ ਆਫਿਸ ਪਟਿਆਲੇ। ਉਹ ਵੀ ਨਹੀਂ ਲਿਆ ਗਿਆ ਵੀ ਉਹ ਵੀ ਮਹਿਕਮੇ ਵੱਲੋਂ ਹੋਰ ਤਰੀਕੇ ਨਾਲ ਪੇਪਰ ਲਿਆ ਗਿਆ। ਔਰ ਪੇਪਰ ਵੇਖੋ ਵੀ ਇਹ ਜਿਹੜਾ ਅਸਿਸਟੈਂਟ ਪ੍ਰੋਫੈਸਰ ਦਾ ਪੇਪਰ ਹੈ ਉਹਦੇ ਵਾਸਤੇ ਕੱਲਾ ਰਿਟਨ ਪੇਪਰ ਨਹੀਂ ਚੱਲਦਾ। ਜੇ ਕਿਸੇ ਆਮ ਪ੍ਰਾਈਵੇਟ ਕਾਲਜ, ਏਡਡ ਕਾਲਜ ਦੇ ਵਿੱਚ ਐਡਹੌਕ ਤੇ, ਕੰਟਰੈਕਟ ਤੇ ਜਾਂ ਰੈਗੂਲਰ ਭਰਤੀ ਨਿਕਲਦੀ ਹੈ, ਕਿਸੇ ਵੀ ਸੰਸਥਾ ਦਾ ਕਾਲਜ ਹੋਵੇ, ਉਹਦੇ ਵਿੱਚ 5-7 ਬੰਦੇ ਬਹਿੰਦੇ ਨੇ, ਕਾਲਜ ਦਾ ਪ੍ਰਿੰਸੀਪਲ, ਯੂਨੀਵਰਸਿਟੀ ਦਾ ਨੋਮਨੀ ਯਾਨੀ ਕਿ ਵਾਈਸ ਚਾਂਸਲਰ ਵੱਲੋਂ ਇੱਕ ਬੰਦਾ, ਸਬਜੈਕਟ ਦੇ ਐਕਸਪਰਟ ਜਾਂ ਹੋਰ ਵੀ ਜਿਹੜੇ ਕੋਈ ਸਕੱਤਰ ਉਹਨਾਂ ਦੇ ਮੁੱਖ ਹੁੰਦੇ ਨੇ। 5-7 ਜਣੇ ਬਹਿ ਕੇ ਕੋਈ ਜ਼ਿਆਦਾ ਨਹੀਂ ਤਾਂ 20-25 ਮਿੰਟ ਤਾਂ ਇੱਕ ਬੰਦੇ ਦੀ ਇੰਟਰਵਿਊ ਲੈਂਦੇ ਨੇ, ਕਿਉਂਕਿ ਉਹ ਤਜਰਬੇ ਵਾਲੇ ਬੰਦੇ ਨੇ। ਬੇਸ਼ੱਕ ਇਹਦੇ ਨੰਬਰ ਚੰਗੇ ਨੇ, ਇਹਨੇ ਨੈਟ ਵੀ ਪਾਸ ਕਰ ਲਿਆ, PhD ਵੀ ਕਰ ਲਈ ਏ, ਤੇ ਉਹਦੇ ਨਾਲ ਬੋਲ ਕੇ ਗੱਲਬਾਤ ਕਰਕੇ ਉਹਦਾ ਕੋਈ ਤੌਰ ਤਰੀਕਾ ਵੇਖਣਗੇ। ਤਜਰਬੇ ਵਾਲੇ ਬੰਦੇ ਨੇ, ਉਹ ਵੇਖਦੇ ਨੇ ਵੀ ਇਹ ਜਿਹੜੀ ਪਰਸਨੈਲਿਟੀ ਹੈ ਇਸ ਬੰਦੇ ਦੀ, ਇਹ ਅਕੋਰਡਿੰਗ ਟੂ ਟੀਚਿੰਗ ਹੈ ਵੀ ਕਿ ਨਹੀਂ। ਇਸ ਕਰਕੇ ਉਹਦੇ ਨੰਬਰ ਦਿੱਤੇ ਜਾਂਦੇ ਨੇ। ਜੇਕਰ ਇੰਟਰਵਿਊ ਸਹੀ ਹੋਵੇ, ਇਹਦਾ ਮਤਲਬ ਇਹ ਨਾ ਲੈ ਲਿਓ ਵੀ ਜਿੱਥੇ ਵੀ ਇੰਟਰਵਿਊ ਹੋਣ ਡਈ ਹੈ ਤੇ ਉਹ ਸਾਰਾ ਕੁਝ ਵਧੀਆ ਹੀ ਹੋਣ ਡਿਆ। ਬੜਿਆਂ ਕਾਲਜਾਂ ਦੇ ਵਿੱਚ, ਪ੍ਰਾਈਵੇਟ ਕਾਲਜਾਂ 'ਚ ਐਸਾ ਹੁੰਦਾ ਹੈ, ਇੰਟਰਵਿਊ ਰੱਖੀ ਹੋਈ ਉਸ ਬੰਦੇ ਵਾਸਤੇ ਜਾਂਦੀ ਹੈ, ਪੋਸਟ ਕੱਢੀ ਹੋਈ ਉਸ ਬੰਦੇ ਵਾਸਤੇ ਜਾਂਦੀ ਹੈ ਜਿਹਨੂੰ ਪੱਕਾ ਕਰਨਾ ਹੁੰਦਾ। ਚਲੋ ਇਹ ਮਾਮਲਾ ਵੱਖਰਾ, ਇਹਦੇ ਤੇ ਫਿਰ ਚਰਚਾ ਕਰਾਂਗੇ, ਲੇਕਿਨ ਫਿਲਹਾਲ ਸਰਕਾਰੀ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਲੱਗਣਾ ਤੇ ਕੀ ਤੁਹਾਨੂੰ ਲੱਗਦਾ ਕਿ ਉਸ ਬੰਦੇ ਦੀ ਇੰਟਰਵਿਊ ਨਹੀਂ ਹੋਣੀ ਚਾਹੀਦੀ? ਇੰਟਰਵਿਊ ਤੋਂ ਬਾਅਦ ਤੁਸੀਂ ਵੇਖੋ ਕਿ ਉਸ ਬੰਦੇ ਨੇ PhD ਕੀਤੀ ਹੈ ਕਿ ਨਹੀਂ ਕੀਤੀ। ਤੁਸੀਂ ਇਹ ਦੋਵੇਂ ਚੀਜ਼ਾਂ ਨੂੰ ਇੱਕੋ ਤੱਕੜੀ 'ਚ ਰੱਖ ਲਿਆ। ਇੱਕ ਬੰਦੇ ਨੇ ਸਹੀ ਮਾਇਨਿਆਂ 'ਚ PhD ਦਾ ਵੀ ਮਤਲਬ ਇਹ ਨਹੀਂ ਹੈ ਕਿ PhD ਜਿਹਨੇ ਕੀਤੀ ਹੈ ਤੇ ਉਹ ਬਹੁਤ ਵੱਡਾ ਰਿਸਰਚਰ ਹੀ ਹੋਏਗਾ। ਘਰ ਬੈਠੇ ਵੀ PhD ਦੀਆਂ ਡਿਗਰੀਆਂ ਸਭ ਲੈਂਦੇ ਨੇ, ਬੜੀਆਂ ਯੂਨੀਵਰਸਿਟੀਆਂ ਐਸੇ ਅਪਰੋਚ ਨਾਲ ਕੰਮ ਕਰ। ਖੈਰ, ਜਿਹਨੇ ਚੰਗੇ ਯਾਨੀ ਕਿ 4-5 ਸਾਲ ਲਾ ਕੇ ਵਧੀਆ ਤਰੀਕੇ ਨਾਲ PhD ਕੀਤੀ ਏ, 5-7 ਉਹਨੇ ਰਿਸਰਚ ਪੇਪਰ ਵੀ ਲਿਖੇ ਨੇ, ਉਹ ਤੇ ਜ਼ੀਰੋ ਹੋ ਗਏ ਨਾ ਇੱਥੇ। ਇਸ ਕਰਕੇ ਇਹ ਜਿਹੜੀ ਪੂਰੀ ਪ੍ਰਕਿਰਿਆ, ਇਹ UGC ਦੀਆਂ ਗਾਈਡਲਾਈਨਸ ਨੇ ਜਿਹੜੀਆਂ ਮੈਂ ਦੱਸਣ ਡਿਆ ਵੀ ਐਵੇਂ ਹੋਣਾ ਚਾਹੀਦਾ। ਉਸ ਬੰਦੇ ਨਾਲ ਇੰਟਰਵਿਊ ਕਰੋ, ਉਹਦਾ ਰਿਸਰਚ ਵਰਕ ਵੇਖੋ, ਉਹਦੀ PhD ਵੇਖੋ, ਉਹਦਾ UGC net qualify ਵੇਖੋ, ਸਾਰੀਆਂ ਚੀਜ਼ਾਂ ਦਾ ਕੰਪਰੀਹੈਂਸਿਵ ਇੱਕ ਲਿਸਟ ਬਣਨੀ ਚਾਹੀਦੀ। ਲੇਕਿਨ ਇੱਥੇ ਜਿਵੇਂ ਬੰਦੇ ਆਏ, ਜਿਵੇਂ ਬਾਕੀ ਦਾ ਕੋਈ ਇੱਕ ਕਲੈਰੀਕਲ ਕੈਡਰ ਦਾ ਪੇਪਰ ਹੁੰਦਾ ਹੈ, 100 ਨੰਬਰ ਦਾ ਕੋਈ ਇਹਦਾ ਪੇਪਰ ਲੈ ਕੇ ਤੇ ਉਹ ਭਰਤੀ ਕਰ ਦਿੱਤੀ। ਇੱਥੇ ਇਹ ਵੀ ਨਹੀਂ ਕਿਹਾ ਜਾ ਰਿਹਾ ਵੀ ਜਿਨ੍ਹਾਂ ਨੇ ਪੇਪਰ ਪਾਸ ਕਰ ਲਿਆ ਉਹਨਾਂ ਦਾ ਕੋਈ ਕਸੂਰ ਹੈ, ਲੇਕਿਨ ਇਹ ਜਿਹੜੇ ਪੁਆਇੰਟਸ ਨੇ ਇਹ UGC ਦੀਆਂ ਗਾਈਡਲਾਈਨਸ ਦੇ ਅਕੋਰਡਿੰਗ ਨੇ, ਇਹ ਸਰਕਾਰ ਨੇ ਫੋਲੋ ਨਹੀਂ ਕੀਤੇ ਤੇ ਖਾਮਿਆਜ਼ਾ ਭੁਗਤਣਾ ਪੈ ਰਿਹਾ ਇਹਨਾਂ ਪਰਿਵਾਰਾਂ ਨੂੰ। ਸ਼ਾਇਦ ਕਿਤੇ ਨਾ ਕਿਤੇ ਤੁਸੀਂ ਇਹ ਵੀ ਵੇਖੋਗੇ ਨਾ ਕਿ ਉਹਨਾਂ ਬੰਦਿਆਂ ਨੂੰ ਜਿਹੜੇ ਲੱਗੇ ਵੀ ਨੌਕਰੀ, ਕਿਤੇ ਨਾ ਕਿਤੇ ਲੱਗਦਾ ਹੋਣਾ ਵੀ ਕਿੱਥੇ ਤਾਂ ਅਸੀਂ ਤਿਆਰੀ ਕਰਨ ਡਏ ਸਾਂ ਕੋਈ ਪਟਵਾਰੀ ਦੀ, ਤਹਿਸੀਲਦਾਰ ਦੀ, PPSC ਦਾ ਪੇਪਰ ਕੋਈ ਜਿਹਦਾ ਕਿ ਇੱਕ ਪ੍ਰੀ ਹੁੰਦਾ ਹੈ, ਫਿਰ ਮੇਨ ਹੁੰਦਾ ਹੈ, ਫਿਰ ਇੰਟਰਵਿਊ, ਉਸ ਤੋਂ ਬਾਅਦ ਕਈਆਂ ਮਹਿਕਮਿਆਂ ਦੀਆਂ ਹੋਰ ਨੌਕਰੀਆਂ ਨੇ, ਉਹ ਵੀ ਪੇਪਰਾਂ ਦੀ ਤਿਆਰੀ ਹੁੰਦੀ ਹੈ। ਕਿੱਥੇ ਸਾਨੂੰ ਇੱਕ ਐਡੀ ਵਧੀਆ ਨੌਕਰੀ ਇੱਕ ਪੇਪਰ ਦੇਣ ਤੋਂ ਬਾਅਦ ਲੱਗ ਗਈ ਹੈ। ਮੈਂ ਨਹੀਂ ਕਹਿੰਦਾ ਕਿ ਉਹਨਾਂ ਦਾ ਕੋਈ ਤੁੱਕਾ ਲੱਗਾ, ਉਹਨਾਂ ਨੇ ਮਿਹਨਤ ਕੀਤੀ ਹੈ, ਉਹਨਾਂ ਦਾ ਕਸੂਰ ਨਹੀਂ ਹੈ। ਉਹਨਾਂ ਨੂੰ 100 150 ਸਵਾਲ ਪੁੱਛੇ ਗਏ, ਉਹਨਾਂ ਨੇ ਆਨਸਰ ਦੇ ਦਿੱਤੇ ਤੇ ਉਹਨਾਂ ਦੀ ਯਾਨੀ ਕਿ ਮੈਰਿਟ ਦੇ ਵਿੱਚ ਨੰਬਰ ਆ ਗਿਆ। ਲੇਕਿਨ ਕਿਤੇ ਨਾ ਕਿਤੇ ਉਦੋਂ ਤੋਂ ਹੀ ਇਹ ਗੱਲ ਤੁਰਦੀ ਆ ਰਹੀ ਸੀ। ਕਦੇ ਹਾਈ ਕੋਰਟ ਦੇ ਸਿੰਗਲ ਬੈਂਚ ਕੋਲ ਕੇਸ ਜਾਂਦਾ ਸੀ, ਕਦੇ ਡਬਲ ਬੈਂਚ ਕੋਲ, ਤੇ ਹੁਣ ਸੁਪਰੀਮ ਕੋਰਟ ਨੇ ਜਮਾਂ ਹੀ ਖਾਰਜ ਕਰਤਾ। ਇਸ ਤੋਂ ਅੱਗੇ ਹੁਣ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਭਰਤੀਆਂ ਹੁਣ ਦੁਬਾਰਾ ਹੋਣੀਆਂ ਨੇ 6 ਮਹੀਨੇ ਬਾਅਦ। ਹੁਣ ਇਹ ਤੇ ਹੋ ਗਈ ਗੱਲ ਜੀ ਕਾਂਗਰਸ ਦੇ ਇਹ ਤਿੰਨ ਚਿਹਰੇ, ਸੌਰੀ ਇਹ ਦੋ ਚਿਹਰੇ ਕਾਂਗਰਸ ਦੇ ਤੇ ਇਹ ਕ੍ਰਿਸ਼ਨ ਕੁਮਾਰ ਜੀ ਜਿਹੜੇ ਸਕੱਤਰ ਸਨ, ਚੀਫ ਸੈਕਟਰੀ ਸਨ ਐਜੂਕੇਸ਼ਨ ਦੇ, ਕਸੂਰਵਾਰ ਨੇ। ਜੇਕਰ ਇਹਨਾਂ ਨੂੰ ਪ੍ਰਗਟ ਸਿੰਘ ਜੀ ਨੇ ਕਿਹਾ ਸੀ, ਸਿੱਖਿਆ ਮੰਤਰੀ ਨੇ, ਵੀ ਤੁਸੀਂ ਇਹ ਕੰਡਕਟ ਕਰਾਓ 100 ਦਿਨਾਂ ਦੇ ਅੰਦਰ, ਇਹਨਾਂ ਨੇ ਦੱਸਿਆ ਤੇ ਹੋਣਾ ਹੀ ਹੈ ਭਾਈ ਜੇ 100 ਦਿਨਾਂ ਦੇ ਅੰਦਰ ਕਰਾਨੇ ਆ ਪੋਸੀਬਲ ਨਹੀਂ ਹੈ, ਇਹ PPSC ਦੇ ਥਰੂ ਕਰਾਨੇ ਆ ਪੋਸੀਬਲ ਨਹੀਂ ਹੈ। ਇੰਟਰਵਿਊ ਦੇ ਲਈ 2.5 ਤੋਂ 3 ਗੁਣਾ ਬੰਦੇ ਬੁਲਾਏ ਜਾਂਦੇ ਨੇ। ਸਾਰੇ ਪੇਪਰ ਦੇ ਕੇ ਪ੍ਰੀ ਮੇਨ ਵਗੈਰਾ ਕਰਕੇ ਜਿੰਨੀਆਂ ਪੋਸਟਾਂ ਨਿਕਲਦੀਆਂ ਉਸ ਤੋਂ 3 ਗੁਣਾ ਕੈਂਡੀਡੇਟ ਬੁਲਾਏ ਜਾਂਦੇ ਨੇ ਇੰਟਰਵਿਊ ਦੇ ਲਈ। ਤੇ ਇੱਕ ਦਿਨ ਦੇ ਵਿੱਚ ਜੇਕਰ ਇੱਕੋ ਟੀਮ ਹੋਏਗੀ 5-7 ਜਣਿਆਂ ਦੀ, ਤੇ ਐਕਸਪਰਟ ਨੇ ਜਿਹੜੇ ਇਹ ਵਾਈਸ ਚਾਂਸਲਰ ਸਨ, ਇਹਨਾਂ ਨੇ ਵੀ ਕਿਹਾ ਕਿ ਬਾਕੀ ਜਿਹੜੇ ਮੈਂਬਰ ਸੀ ਉਹਨਾਂ ਨੇ ਵੀ ਇੱਕ ਦਿਨ ਦੇ ਵਿੱਚ ਕੋਈ 20 ਕੁ ਜਣਿਆਂ ਦੀ ਤੁਸੀਂ ਇੰਟਰਵਿਊ ਲੈ ਸਕਦੇ ਹੋ। 20-25 ਮਿੰਟ ਇੱਕ ਬੰਦੇ ਨੂੰ ਖੰਗਾਲਣਾ, ਬਾਕੀ ਵੇਖ ਲਓ ਕਿੰਨਿਆਂ ਨੂੰ ਤੁਸੀਂ 30 ਕਰ ਲਓ ਜਾਂ 35 ਵੀ ਕਰ ਲਓ, 3000 ਬੰਦੇ ਦੀ ਇੰਟਰਵਿਊ ਲੈਣ ਦੇ ਲਈ ਤਾਂ 2 ਮਹੀਨੇ ਲੱਗ ਜਾਣਗੇ, 50 ਤੋਂ 55 ਦਿਨ ਚਾਹੀਦੇ ਸੀ। ਇਹ ਸਾਰੀਆਂ ਗੱਲਾਂ ਇਹਨਾਂ ਨੇ ਇਹਨਾਂ ਨੂੰ ਦੱਸੀਆਂ ਹੋਣੀਆਂ ਨੇ, ਪਰ ਸਰਕਾਰ ਹੈ, ਅਫਸਰ ਕਿੱਡਾ ਵੀ ਪੜ੍ਹਿਆ ਲਿਖਿਆ ਹੋਵੇ ਤੇ MLA ਭਾਵੇਂ ਅਨਪੜ੍ਹ ਹੀ ਹੋਵੇ, ਇਹ ਤੇ ਸਾਡੇ ਹਾਕੀ ਦੇ ਓਲੰਪੀਅਨ ਖਿਡਾਰੀ ਸਨ, ਫਿਰ ਵੀ ਇਹਨਾਂ ਨੇ ਕਿਹਾ ਵੀ ਨਹੀਂ, ਵੋਟਾਂ ਆ ਰਹੀਆਂ ਨੇ, ਇਹ 100 ਦਿਨਾਂ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਕੰਮ ਹੋਣਾ ਚਾਹੀਦਾ। ਐਸਾ ਨਹੀਂ ਹੈ ਕਿ ਐਡੇ ਵੱਡੇ ਅਧਿਕਾਰੀ ਨੇ ਕਿਹਾ ਹੀ ਨਹੀਂ ਹੋਣਾ, ਪਰ ਜੇ ਕਿਹਾ ਸੀ ਉਹਨਾਂ ਨੇ ਮੰਨਿਆ ਨਹੀਂ ਤਾਂ ਇਹਨਾਂ ਨੂੰ ਆਪਣੀ ਅਫਸਰਸ਼ਾਹੀ ਉੱਥੇ ਵਿਖਾਣੀ ਚਾਹੀਦੀ ਸੀ ਕਿ ਭਾਈ ਮੇਰੇ ਤੋਂ ਤੇ ਆਹ ਕੰਮ ਹੋਣਾ ਨਹੀਂ ਜੇ, ਬਦਲੀ ਕਰ ਦਿਓ ਤੇ ਤੁਸੀਂ ਦੂਜਾ ਕੋਈ ਸੈਕਟਰੀ ਬੁਲਾ ਲਓ। ਲੇਕਿਨ ਉਹਨਾਂ ਨੇ ਵੀ ਸਰਕਾਰ ਦੇ ਦਬਾਅ 'ਚ ਆ ਕੇ ਦੇ ਨੋਟਿਸ ਐਡਵਰਟੀਜ਼ਮੈਂਟ ਕਰਕੇ ਐਨ ਬਿਲਕੁਲ 100 ਦਿਨਾਂ ਦੇ ਅੰਦਰ ਅੰਦਰ ਪੇਪਰ ਪੂਪਰ ਲੈ ਕੇ ਤੇ ਭਰਤੀਆਂ ਇਹ ਸਾਰੀਆਂ ਜਾਰੀ ਕੀਤੀਆਂ, ਖੋਲ੍ਹ ਦਿੱਤੀ। ਉਸ ਤੋਂ ਬਾਅਦ ਜਦੋਂ ਇਹ ਸਰਕਾਰ ਤੁਰ ਜਾਂਦੀ ਹੈ, ਕਿਉਂਕਿ ਜਿਨ੍ਹਾਂ ਨੇ ਰਿਟ ਪਾਈ ਹੈ ਤਾਂ ਹਾਈ ਕੋਰਟ ਦੇ ਸਿੰਗਲ ਬੈਂਚ ਨੇ ਭਰਤੀਆਂ ਰੱਦ ਕਰ ਦਿੱਤੀਆਂ ਸੀ, ਜੁਆਇਨਿੰਗ ਨਹੀਂ ਸੀ ਹੋਣ ਦਿੱਤੀ। ਇਹ ਤੇ ਕਾਂਗਰਸ ਦੀ ਗੱਲ ਸੀ, ਠੀਕ ਹੈ। ਹੁਣ ਆਉਂਦੀ ਹੈ ਜੀ ਆਪਣੀ ਆਪ ਆਮ ਆਦਮੀ ਪਾਰਟੀ, ਜਿਹੜੇ ਫਿਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਬਣਦੇ ਨੇ, ਇਹਨਾਂ ਦੇ ਘਰ ਅੱਗੇ ਧਰਨੇ ਲੱਗਦੇ ਨੇ। ਮੰਦਭਾਗੀ ਘਟਨਾ ਇੱਕ ਹੋਈ, ਇੱਕ ਲੜਕੀ ਦੀ ਮੌਤ ਹੋ ਜਾਂਦੀ ਹੈ, ਸੁਸਾਈਡ ਕਰ ਲੈਂਦੀ ਆ ਉਹ, ਜਾਂ ਸਾਰਿਆਂ ਦੇ ਪ੍ਰੈਸ਼ਰ ਦੇ ਅਧੀਨ ਫਿਰ ਇਹ ਤੁਰ ਜਾਂਦੇ ਨੇ ਹਾਈ ਕੋਰਟ ਦੇ ਡਬਲ ਬੈਂਚ ਅੱਗੇ। ਉਹਨਾਂ ਨੂੰ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਯਾਨੀ ਕਿ ਨਿਯੁਕਤੀ ਪੱਤਰ ਦੇਣਾ ਚਾਹੁੰਦੇ ਹਾਂ। ਇੱਕ ਵਾਰੀ ਰੋਕ ਲੱਗ ਗਈ, ਫਿਰ ਇਹ ਯਾਨੀ ਕਿ ਡਬਲ ਬੈਂਚ ਕੋਲ ਗਏ ਤੇ ਉਹਨਾਂ ਨੇ ਕਿਹਾ ਵੀ ਠੀਕ ਹੈ, ਸਰਕਾਰ ਕਹਿ ਰਹੀ ਹੈ ਤੇ ਫਿਰ ਨਿਯੁਕਤੀ ਪੱਤਰ ਦੇ ਲਓ।
ਉਸ ਤੋਂ ਬਾਅਦ ਇਹਨਾਂ ਨੇ ਨਿਯੁਕਤੀ ਪੱਤਰ ਦਿੱਤੇ। ਹੁਣ ਜੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਪਤਾ ਹੈ ਵੀ ਅਸੀਂ ਨਿਯੁਕਤੀ ਪੱਤਰ ਦੇਣ ਲੱਗੇ ਹਾਂ ਜਾਂ ਫੈਸਲਾ ਲਿਆ ਕਿ ਸੀਐਮ ਭਗਵੰਤ ਮਾਨ ਜੀ ਤੋਂ ਬਿਨਾਂ ਲੈ ਲਿਆ ਹੋਏਗਾ ਤੇ ਐਜੂਕੇਸ਼ਨ ਦੇ ਸਕੱਤਰ ਤੋਂ ਬਿਨਾਂ ਲੈ ਲਿਆ ਹੋਏਗਾ, ਨਹੀਂ, ਤਿੰਨਾਂ ਚਾਰਾਂ ਜਣਿਆਂ ਨੇ ਜਾਂ ਇੱਕ ਕਮੇਟੀ ਬਣੀ ਹੈ, ਉਹਨਾਂ ਨੇ ਰਲ ਕੇ ਇਹ ਫੈਸਲਾ ਲਿਆ ਹੋਣਾ। ਇਹ ਮਨਾ ਵੀ ਕਰ ਸਕਦੇ ਸੀ, ਬੇਸ਼ੱਕ ਇਹਨਾਂ ਦਾ ਨੁਕਸਾਨ ਜਿੰਨਾ ਹੁਣ ਹੋਇਆ ਉਨਾ ਨਾ ਹੁੰਦਾ। ਪੇਪਰ ਪਾਸ ਹੋਇਆ ਸੀ ਵੀ ਹਾਂ ਰਿਟ ਪੈ ਗਈ ਆ, ਪਹਿਲਾਂ ਵੀ ਕਈਆਂ ਪੇਪਰਾਂ 'ਚ ਐਵੇਂ ਹੋਇਆ, ਉਦੋਂ ਦੁੱਖ ਘੱਟ ਲੱਗਣਾ ਸੀ। ਇਹ ਜੇ ਬਦਲਾਅ ਵਾਲੀ ਸਰਕਾਰ ਸੀ ਨਾ, ਇਹ ਕਹਿੰਦੇ ਜੀ ਅਸੀਂ ਕਰਾਂਗੇ ਭਰਤੀਆਂ ਰੱਦ, ਕਿਉਂਕਿ ਤੁਹਾਨੂੰ ਤੇ ਪਤਾ ਨਹੀਂ ਲੱਗਾ, ਲੇਕਿਨ ਸਾਨੂੰ ਪਤਾ ਹੈ ਕਿ ਤੁਸੀਂ UGC ਦੀਆਂ ਗਾਈਡਲਾਈਨਸ ਦੇ ਵਿਰੁੱਧ ਜਾਂ ਉਸ ਤੋਂ ਬਿਨਾਂ ਤੁਸੀਂ ਇਹ ਭਰਤੀਆਂ ਕਰਨ ਡਏ ਹੋ। ਸਾਡੀ ਸਰਕਾਰ ਤੇ ਸੱਚੀ ਸੁੱਚੀ ਹੈ, ਅਸੀਂ ਤੇ ਵਧੀਆ ਮੰਤਰੀ ਹੈਗੇ ਆ, ਅਸੀਂ ਕਰਨੇ ਆ ਰੱਦ, ਅਸੀਂ ਲਵਾਂਗੇ ਪੇਪਰ ਦੁਬਾਰਾ। ਨਾਲ ਦੀ ਨਾਲ ਅਨਾਉਂਸਮੈਂਟ ਕਰ ਦਿੰਦੇ ਵੀ ਚਲੋ ਪੇਪਰ ਲਿਆ, ਪਿਛਲੀ ਸਰਕਾਰ ਦੀ ਗਲਤੀ ਹੈ, ਅਸੀਂ ਸੁਧਾਰਾਂਗੇ, ਅਸੀਂ ਵਧੀਆ ਤਰੀਕੇ ਨਾਲ PPSC ਦੇ ਅਕੋਰਡਿੰਗ, UGC ਦੇ ਅਕੋਰਡਿੰਗ ਅਸੀਂ ਪੇਪਰ ਲਵਾਂਗੇ। ਸਾਰਿਆਂ ਨੇ ਸ਼ਾਬਾਸ਼ੀ ਦੇਣੀ ਸੀ ਵੀ ਉਹਨਾਂ ਨੇ ਤਾਂ ਤੱਤ ਫੜਾਤ ਕਾਹਲੀ ਕਾਹਲੀ ਦੇ ਵਿੱਚ ਪੋਸਟਾਂ ਕੱਢਤੀਆਂ, ਲੇਕਿਨ ਅਸੀਂ ਤਾਂ ਸਹੀ ਢੰਗ ਤਰੀਕੇ ਵਰਤਾਂਗੇ। ਪਰ ਐਵੇਂ ਥੋੜ੍ਹੀ ਕੀਤਾ, ਆਉਂਦਿਆਂ ਹੀ ਸ਼ਾਬਾਸ਼ੀ ਲੈਣੀ ਸੀ। ਇਸ ਕਰਕੇ ਕਹਿੰਦੇ ਆਓ ਜੀ ਤੁਹਾਨੂੰ ਅਸੀਂ ਨਿਯੁਕਤੀ ਪੱਤਰ ਦਿੰਦੇ ਹਾਂ। ਇਸ ਕਰਕੇ ਜਿੰਨੇ ਵੀ ਕੋਈ 600 650 ਦੇ ਕਰੀਬ ਲੱਗ ਰਹੇ ਸੀ, ਬਾਕੀ ਹਲੇ ਪਾਈਪਲਾਈਨ 'ਚ ਚੱਲ ਰਿਹਾ ਸੀ ਕੰਮ ਵੀ ਇਸ ਵਿਸ਼ੇ ਤੇ ਭਰਤੀ ਕਰਨੇ ਨੇ ਕਿ ਨਹੀਂ ਕਰਨੇ, ਲੇਕਿਨ ਪੇਪਰ ਤੇ ਪਾਸ ਉਹਨਾਂ ਨੇ ਵੀ ਕੀਤਾ ਸੀ। ਇਸ ਕਰਕੇ ਇਹ ਸਰਕਾਰਾਂ ਦੇ ਸਾਰੇ ਮੰਤਰੀ, ਸੰਤਰੀ ਤੇ ਨਾਲ ਅਫਸਰ ਜਿਹੜੇ ਲੋਕਾਂ ਤੋਂ ਵੋਟਾਂ ਲੈਣ ਤੋਂ ਬਾਅਦ ਉਹਨਾਂ ਦਾ ਕੋਈ ਦਿਮਾਗ 'ਚ ਨਹੀਂ ਰਹਿੰਦਾ ਵੀ ਤੁਹਾਡਾ ਕੀ ਅਸੀਂ ਸੋਚਣਾ ਜਾਂ ਤੁਹਾਡਾ ਕੋਈ ਸੋਚਣਾ ਵੀ ਹੈ ਜਾਂ ਨਹੀਂ। ਉਹਨਾਂ ਨੇ ਬਸ ਇਹ ਵੇਖਣਾ ਕਿ ਸਾਨੂੰ ਆਉਣ ਵਾਲੇ ਮਹੀਨੇ, ਸਾਲ ਜਾਂ 6 ਮਹੀਨੇ ਦੇ ਵਿੱਚ ਕਿਹੜੀ ਚੀਜ਼ ਤੋਂ ਕੀ ਫਾਇਦਾ ਮਿਲਦਾ, ਦੁਨੀਆ ਜਾਏ, ਵੋਟਰ ਜਾਣ ਢੱਠੇ ਖੂਹ 'ਚ, ਚਾਹੇ ਉਹ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਹੀ ਕਿਉਂ ਨਾ ਹੋਣ। ਇਸ ਕਰਕੇ ਇਹ ਨੇ ਉਹ ਚਿਹਰੇ ਸਾਰੇ ਜਿਹੜੇ ਇਸ 1158 ਦੀ ਭਰਤੀ ਦੇ ਰੱਦ ਹੋਣ ਦਾ ਮੇਨ ਕਾਰਨ ਨੇ। ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਉਹਦੇ ਤੇ ਤਾਂ ਕਿੰਤੂ ਪਰੰਤੂ ਵੈਸੇ ਵੀ ਨਹੀਂ ਹੈ, ਲੇਕਿਨ ਹੈ ਵੀ ਸੱਚ। ਉਹ ਤੇ ਵੇਖਦੇ ਹੀ ਉਹਨਾਂ ਨੇ ਕਹਿ ਤਾ ਵੀ ਜਦੋਂ ਇੱਕ ਪੂਰੇ ਭਾਰਤ ਵਿੱਚ UGC ਨਾਂ ਦੀ ਇੱਕ ਸੰਸਥਾ ਬਣੀ ਹੈ, ਤੁਸੀਂ ਆਪਣੇ ਆਪ ਸਰਕਾਰੀ ਕਾਲਜਾਂ 'ਚ ਅਸਿਸਟੈਂਟ ਪ੍ਰੋਫੈਸਰ ਕਿਹੜੇ ਤਰੀਕੇ ਨਾਲ ਭਰਤੀ ਕਰਨ ਡਏ ਹੋ? ਜਾਂ ਤੁਸੀਂ ਕੋਈ ਭਰਤੀ ਹੀ ਨਵੀਂ ਕੱਢਤੀ ਹੈ ਵੀ ਪਹਿਲਾਂ ਕਲਰਕ ਨਾਂ ਦੀ ਕੋਈ ਚੀਜ਼ ਨਹੀਂ ਸੀ, ਅਸੀਂ ਬਣਾ ਰਹੇ ਹਾਂ ਜੀ ਕਲਰਕ ਤੇ ਸਾਡੇ ਨਿਯਮ ਹੋਣਗੇ, ਤਨਖਾਹ ਵੀ UGC ਦੇ ਅਕੋਰਡਿੰਗ ਨਹੀਂ ਦੇਣ ਡਏ। ਵੱਡੀ ਗੱਲ ਤੇ ਇਹ ਹੈ, ਤੁਸੀਂ ਆਪ ਸੋਚ ਕੇ ਵੇਖੋ ਵੀ ਐਡੀ ਵੱਡੀ ਜੌਬ ਹੈ ਤੇ ਇੱਕ ਪੇਪਰ ਦੇ ਕੇ ਤੁਸੀਂ ਲੈ ਰਹੇ ਹੋ। ਇਹ ਪੇਪਰ ਦੇਣ ਵਾਲਿਆਂ ਦੇ ਦਿਮਾਗ 'ਚ ਵੀ ਆਉਂਦਾ ਹੀ ਹੋਏਗਾ ਕਦੇ ਨਾ ਕਦੇ ਵੀ ਇਹ ਅੱਗੇ ਜਾ ਕੇ ਦਿੱਕਤ ਆਏਗੀ, ਤੇ ਅੱਜ ਉਹਨਾਂ ਨੂੰ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ। ਕਈਆਂ ਦੇ ਤੇ ਵਿਆਹ ਵੀ ਇਸ ਕਰਕੇ ਹੋਏ ਹੋਣੇ ਜਾਂ ਰੁਕੇ ਹੋਣੇ ਕਈਆਂ ਦੇ ਵੀ ਨੌਕਰੀ ਲੱਗ ਲਈ ਹੈ ਤੇ ਬਾਅਦ ਵਿੱਚ ਹੁਣ ਵੇਖੋ ਉਹਨਾਂ ਤੇ ਕੀ ਬੀਤੀ ਹੋਏਗੀ। ਜੇਕਰ ਐਸਾ ਕੁਝ ਪਿਛਲੇ 2-2.5 ਸਾਲਾਂ 'ਚ ਹੋ ਗਿਆ ਉਹਨਾਂ ਦੇ ਨਾਲ, ਕਿੰਨੀ ਸੋਹਣੀ ਜ਼ਿੰਦਗੀ ਚੱਲ ਰਹੀ ਹੋਣੀ ਹੈ। ਤੇ ਜਿਹੜਾ ਸਰਕਾਰ ਦਾ ਸੈਂਕੜੇ ਕਰੋੜਾਂ ਦਾ ਨੁਕਸਾਨ ਹੋਇਆ, ਨੁਕਸਾਨ ਮੈਂ ਇਸ ਕਰਕੇ ਕਹਿ ਰਿਹਾ ਵੀ ਜਿਹੜੀਆਂ ਤਨਖਾਹਾਂ ਦਿੱਤੀਆਂ ਤੇ ਜਿਹੜਾ ਇਹ ਸਾਰੀ ਭਰਤੀ ਨੂੰ ਕਰਾਉਣ ਦੇ ਉੱਤੇ ਜਿਹੜਾ ਖਰਚਾ ਆਇਆ, ਗੱਲ ਵੇਖੋ ਕਿੱਡੀ ਇਹ ਨਮੋਸ਼ੀ ਵਾਲੀ ਹੈ ਵੀ ਜਿਹੜੇ ਪੰਜਾਬ ਦੇ ਵਿੱਚ ਇੰਨੇ ਟੈਲੈਂਟਡ ਮੁੰਡੇ ਕੁੜੀਆਂ ਨੌਕਰੀ ਲੈਣ ਦੇ ਵਿੱਚ ਲੱਗੇ ਨੇ, ਲਾਈਨਾਂ 'ਚ ਲੱਗੇ ਨੇ, ਕੋਚਿੰਗ ਸੈਂਟਰਾਂ 'ਚ ਤਿਆਰੀਆਂ ਕਰਦੇ ਨੇ ਪਏ, ਉਹਨਾਂ ਨੂੰ ਵੇਖੋ ਮਿਲੀਆਂ ਹੋਈਆਂ ਨੌਕਰੀਆਂ ਖੁੱਸ ਗਈਆਂ ਨੇ, ਉਹ ਵੀ ਸਰਕਾਰੀ ਕਾਲਜਾਂ ਦੇ ਵਿੱਚ ਰੈਗੂਲਰ ਅਸਿਸਟੈਂਟ ਪ੍ਰੋਫੈਸਰ। ਇਹਦਾ ਫੀਲ ਹੀ ਵੱਖਰਾ ਹੁੰਦਾ। ਕਈਆਂ ਦੀ ਡ੍ਰੀਮ ਜੌਬ ਹੁੰਦੀ ਹੈ ਨਾ ਕਿ ਮੈਂ ਅਸਿਸਟੈਂਟ ਪ੍ਰੋਫੈਸਰ ਬਣਨਾ। ਇਸ ਕਰਕੇ ਇਹ ਸਿੱਖਿਆ ਤੰਤਰ, ਇਹ ਸਾਡਾ ਪੋਲਿਟਿਕਸ, ਰਾਜਨੀਤੀ ਪੰਜਾਬ ਦੀ, ਅਸੀਂ ਭੁੱਲ ਜਾਂਦੇ ਹੁੰਦੇ ਹਾਂ ਕਿ ਜਿਹੜੇ ਬੰਦੇ ਇਹਨਾਂ ਸਾਰਿਆਂ ਦੇ ਮਗਰ ਕਿਤੇ ਜਦੋਂ ਕੰਪੇਨ ਕਰਦੇ ਹੋਣ ਤੇ ਮਗਰ ਮੋਟਰਸਾਈਕਲਾਂ ਗੱਡੀਆਂ ਤੇ ਲੱਗੇ ਹੋਣੇ, ਇਹ ਨੇ ਉਹ ਬੰਦੇ। ਆਹ ਕੁਝ ਸੋਚਿਆ ਇਹਨਾਂ ਨੇ ਪੰਜਾਬ ਦੀ ਜਨਤਾ ਦੇ ਲਈ, ਪੰਜਾਬ ਦੇ ਨੌਜਵਾਨਾਂ ਦੇ ਲਈ। ਹੁਣ ਤੇ ਪੰਜਾਬ ਵਾਸੀਆਂ ਨੇ ਬੜੀ ਮੁਸ਼ਕਲ ਨਾਲ ਬਦਲਾਅ ਵਾਲੀ ਸਰਕਾਰ ਲਿਆਂਦੀ ਸੀ। ਹੁਣ ਤੇ ਫਿਰ ਨਾ ਨਾ ਕਰਦਿਆਂ ਕੋਈ ਆਹੀ ਤਿੰਨ ਚਾਰ ਆਪਸ਼ਨਾਂ ਹੈਗੀਆਂ ਨੇ, ਪਰ ਉਹ ਸਾਡੇ ਸਾਹਮਣੇ ਨੇ ਕਿਹੜੇ ਰੰਗ ਦੀ ਸਰਕਾਰ ਅੱਗੋਂ ਆਉਣੀ ਹੈ। ਲੈ ਜਿਹੜੀ ਮਰਜ਼ੀ ਆਈਏ, ਇਹੋ ਜਿਹੇ ਕਾਰਨਾਮੇ ਹੁੰਦੇ ਹੀ ਰਹਿਣੇ ਨੇ। ਇਹਨ੍ਹਾਂ ਮੰਤਰੀਆਂ ਨੂੰ, ਸੰਤਰੀਆਂ ਨੂੰ ਮਾੜੀ ਮੋਟੀ ਅਕਲ ਚਾਹੀਦੀ ਹੈ। ਇਹਨਾਂ ਤੋਂ ਅਗਰ ਕਿਨਾਰਾ ਵੀ ਕਰ ਲਿਆ, ਸਾਡੇ ਕੋਲ ਰਾਹ ਹੀ ਕਿਹੜੇ ਬਚਦੇ ਨੇ ਅੱਗੇ? ਇਸ ਕਰਕੇ ਪੰਜਾਬ ਦੀ ਕਿਸਮਤ, ਪੰਜਾਬ ਵਾਸੀਆਂ ਦੀ ਕਿਸਮਤ, ਇਹ ਅਸੀਂ ਆਪਣੇ ਆਪ ਆਪਣੇ ਹੱਥਾਂ ਨਾਲ ਲਿਖਣੀ ਪੈਣੀ ਹੈ। ਇਹਨਾਂ ਤੋਂ ਤੇ ਘੱਟੋ ਘੱਟ ਕੋਈ ਉਮੀਦ ਨਾ ਰੱਖੀਏ, ਇਹਨਾਂ ਨੂੰ ਸਬਕ ਜ਼ਰੂਰ ਸਿਖਾਈਏ ਆਪਾਂ ਆਉਣ ਵਾਲੇ ਸਮੇਂ 'ਚ। ਇਸ ਕਰਕੇ ਇਹਨਾਂ 1158 ਦੇ ਨਾਲ ਹਮਦਰਦੀ ਸਾਰਿਆਂ ਦੀ ਹੋਈ ਹੈ ਭਾਈ, ਮਾੜੀ ਇਹਨਾਂ ਦੇ ਨਾਲ ਵੀ ਹੋਈ ਹੈ। ਜਿਹੜੇ ਇਹਨਾਂ ਦੇ ਬਰਾਬਰ ਭਾਈ ਖੜ੍ਹੇ ਸੀ, ਉਹ ਵੀ ਇਹਨਾਂ ਦੇ ਭੈਣ ਭਰਾ ਸੀ, ਨੌਜਵਾਨ ਸੀ, ਮਿੱਤਰ ਪਿਆਰੇ ਸਾਰੇ, ਗੈਸਟ ਫੈਕਲਟੀ ਵਾਲੇ ਜਾਂ ਏਜ ਵਾਲੇ ਸਾਰੇ, ਜਿਨ੍ਹਾਂ ਨੇ ਰਿਟ ਪਟੀਸ਼ਨ ਪਾਈ ਸੀ। ਜਿੱਤਿਆ ਵੀ ਪੰਜਾਬ ਤੇ ਹਾਰਿਆ ਵੀ ਪੰਜਾਬ, ਖੁਸ਼ੀ ਵੀ ਪੰਜਾਬ 'ਚ ਤੇ ਗਮੀ ਵੀ ਪੰਜਾਬ 'ਚ। ਤੇ 6 ਮਹੀਨਿਆਂ ਬਾਅਦ ਇਹ ਦੁਬਾਰਾ ਪੋਸਟਾਂ ਆਉਣਗੀਆਂ। ਤਿਆਰੀ ਆਪਣੀ ਜਾਰੀ ਰੱਖੋ, ਇੰਟਰਵਿਊ ਦੀ ਵੀ ਤਿਆਰੀ ਕਰੋ ਤੇ PhD ਵੀ ਆਪਣੀ ਕਰੋ ਤੇ ਰਿਸਰਚ ਪੇਪਰ ਵੀ ਲਿਖੋ, ਸਭ ਕੁਝ ਕਰੋ ਤੇ ਤਾਂ ਕਿ ਉਹਦੇ ਨੰਬਰ ਵਗੈਰਾ ਤੁਹਾਨੂੰ ਮਿਲ ਸਕਣ। ਬਹੁਤ ਬਹੁਤ ਮਿਹਰਬਾਨੀ ਜੀ।